ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀਡੀਓ ਵਿੱਚ ਆਪ ਜੀ ਭੈਣ ਦੇਖ ਰਹੇ ਹੋ, ਇਹ ਫੇਫੜਿਆਂ ਦੀ ਗੰਭੀਰ ਬਿਮਾਰੀ ਨਾਲ ਗ੍ਰਸਤ ਨੇ। ਸੋ ਇਹ ਆਪਣੇ ਪਿੰਡ ਸਹਿਜੋ ਮਾਜਰੇ ਰਹਿੰਦੇ ਸੀ ਤੇ ਜੋ ਮੁੰਡਾ ਲਾਲੀ ਪੱਗਾਂ ਵਾਲੇ ਦੇ ਲੱਗਿਆ ਹੋਇਆ ਸੀ ਪਿੰਦਰ, ਉਹਦੇ ਭੈਣ ਨੇ ਇਹ। ਇਹਨਾਂ ਨੇ ਪਰਿਵਾਰ ਨੇ ਬਹੁਤ ਇਲਾਜ ਕਰਾਇਆ, ਛੋਟੀ ਜੀ ਬੱਚੀ ਆ ਤੇ ਬਹੁਤ ਘੁੰਮੇ, ਪੀਜੀਆਈ ਘੁੰਮੇ ਤੇ ਬੱਤੀ ਹਸਪੀਟਲ, ਖੰਨਾ ਹਸਪੀਟਲ, ਪਟਿਆਲਾ ਹਸਪੀਟਲ ਤੇ ਪਰ ਇਹਨਾਂ ਦਾ ਖਰਚੇ ਪੱਖੋਂ ਇਲਾਜ ਨ- ਨਹੀਂ ਹੋ ਸਕਿਆ, ਖਰਚਾ ਬਹੁਤ ਹੋ ਚੁੱਕਿਆ ਹੈ। ਸੋ ਹੁਣ ਇਹ ਅ, ਮਾਛੀਵਾੜਾ ਸਾਹਿਬ ਇੰਦਰਾ ਕਲੋਨੀ ਵਿੱਚ ਰਹਿੰਦੇ ਆ ਤੇ ਹੁਣ ਖੋਸਲਾ ਹਸਪੀਟਲ ਵਿੱਚ ਐਡਮਿਟ ਨੇ। ਸੋ ਡਾਕਟਰ ਸਾਹਿਬ ਨੇ ਕਿਹਾ ਕਿ ਇਹਨਾਂ ਦਾ ਖਰਚਾ ਜ਼ਿਆਦਾ ਹੋ ਜਾਣਾ, ਟਾਈਮ ਥੋੜ੍ਹਾ ਜਿਹਾ ਲੱਗੇਗਾ ਤੇ ਇਹ ਤੰਦਰੁਸਤ ਹੋ ਜਾਣਗੇ ਤਾਂ। ਸੋ ਆਪਾਂ ਨੇ ਦਸਵੰਧ ਕਰਕੇ ਇਹਨਾਂ ਦੀ ਮ- ਮਦਦ ਕਰਨੀ ਆ, ਸਿੱਧੀ ਹਸਪੀਟਲ ਜਾ ਕੇ, ਜਾਂ ਇਹਨਾਂ ਦੇ ਭਾਈ ਦਾ ਨੰਬਰ ਹੈਗਾ ਸੱਤ ਅੱਠ ਅੱਠ ਨੌਂ ਜ਼ੀਰੋ ਛੇ ਦੋ ਦੋ ਇੱਕ ਨੌਂ ਸੱਤ। ਸੋ ਆਪਾਂ ਨੇ ਇਹਨਾਂ ਦੀ ਮਦਦ ਕਰਨੀ ਆ, ਜਿੰਨੀ ਵੀ ਥੋੜ੍ਹੀ ਤੋਂ ਥੋੜ੍ਹੀ, ਬਹੁਤੀ ਤੋਂ ਬਹੁਤੀ ਹੋ ਸਕੇ, ਤਾਂ ਕਿ ਇਹ ਆਪਣੇ ਪਰਿਵਾਰ ਦੇ ਵਿੱਚ ਤੰਦਰੁਸਤ ਹੋ ਕੇ ਦੁਬਾਰਾ ਆ ਜਾਣ। ਤੇ ਛੋਟੀ ਜੀ ਬੱਚੀ ਆ, ਇਲਾਜ ਬਹੁਤ ਕਰਾਇਆ ਪਰ ਇਲਾਜ ਹੋਇਆ ਨਹੀਂ। ਆਪਾਂ ਨੇ ਭੈਣ ਦੀ ਮਦਦ ਕਰਨੀ ਆ ਆਪਣੇ ਦਸਵੰਧ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।